ਸਤਿ ਸ੍ਰੀ ਅਕਾਲ ਦੋਸਤੋ, ਮੈਂ ਬਲਵਿੰਦਰ ਸਿੰਘ ਆਸਟ੍ਰੇਲੀਆ ਤੋਂ, ਬ੍ਰਿਸਬੇਨ ਤੋਂ ਆਪਣੇ ਦਸ ਬਾਰਾਂ ਦੋਸਤਾਂ ਨਾਲ ਇੱਥੇ ਮਨਮੀਤ ਅਲੀਸ਼ੇਰ ਦੇ ਸੰਸਕਾਰ ਵਿੱਚ ਸ਼ਾਮਲ ਹੋਣ ਆਇਆ ਸੀ ਤੇ ਬੜੇ ਦੁਖੀ ਹਿਰਦੇ ਨਾਲ ਆਪਣੇ ਦੋਸਤ ਨੂੰ ਇੱਥੋਂ ਜੀ ਇਸ ਸੰਸਾਰ ਤੋਂ ਅਲਵਿਦਾ ਕਿਹਾ ਜੀ। ਤੇ ਜਦੋਂ ਇਹ ਘਟਨਾਕ੍ਰਮ ਹੋਇਆ ਜੀ, ਭਗਵੰਤ ਮਾਨ ਉਸ ਸਮੇਂ ਤੋਂ ਸਾਡੇ ਨਾਲ ਜੁੜੇ ਹੋਏ ਸੀ ਜੀ ਤੇ ਦੋ ਵਾਰ ਮੈਨੂੰ ਫੋਨ ਕਰਕੇ ਰੋਏ ਵੀ, ਕਿਉਂਕਿ ਮਨਮੀਤ ਨਾਲ ਉਹਨਾਂ ਦਾ ਕਾਫੀ ਵਧੀਆ ਦੋਸਤਾਂ ਨਾਲ ਦੋਸਤੀ ਦਾ ਸੰਬੰਧ ਸੀ ਜੀ। ਤੇ ਉੱਥੇ ਬ੍ਰਿਸਬੇਨ ਪੰਜ ਛੇ ਦਿਨ ਇਹਨਾਂ ਕੋਲ ਰੁਕੇ ਵੀ ਸੀ, ਮਨਮੀਤ ਕੋਲ ਭਗਵੰਤ ਮਾਨ ਜੀ। ਤੇ ਜਦ ਇੱਥੇ ਬੋਡੀ ਆਈ ਜੀ ਤੇ ਉੱਥੇ ਸੰਸ- ਆਪਣਾ ਘਰੇ ਪਹੁੰਚੇ ਜੀ ਤੇ ਮਨਮੀਤ ਦੇ ਹੱਸਦੇ ਖਿੜਦੇ ਚਿਹਰੇ ਨੂੰ ਮਿਲੇ ਹੋਏ ਸੀ। ਜਦ ਇਹ ਹਾਲਾਤ ਦੇਖੇ ਜੀ ਤਾਂ ਉਹ ਭਾਵੁਕ ਹੋ ਕੇ ਬਹੁਤ ਰੋਏ ਜੀ ਉੱਥੇ। ਤੇ ਉਸ ਤੋਂ ਬਾਅਦ ਜੀ ਅਸੀਂ ਸ਼ਮਸ਼ਾਨ ਘਾਟ ਗਏ ਤੇ ਆਖਰੀ ਸੰਸਕਾਰ ਦੇ ਵਿੱਚ ਉੱਥੇ ਸ਼ਾਮਲ ਹੋਏ ਜੀ। ਮਾਨ ਸਾਹਿਬ ਪਰਿਵਾਰ ਨੂੰ ਮਿਲੇ ਜੀ, ਭੋਗ ਤੇ ਆਉਣ ਦਾ ਵਾਅਦਾ ਕਹਿ ਕੇ ਉੱਥੋਂ ਚਲੇ ਗਏ ਜੀ। ਪਰ ਇਹ ਸਾਰੀ ਭਾਵੁਕਤਾ ਨੂੰ ਦੇਖ ਕੇ ਕੁਝ ਕੁ ਲੋਕਾਂ ਨੂੰ ਲੱਗਿਆ ਕਿ ਆਮ ਆਦਮੀ ਪਾਰਟੀ ਨੂੰ ਇਸ ਦਾ ਪੋਲੀਟੀਕਲ ਐਡਵਾਂਟੇਜ ਮਿਲੇਗਾ। ਇਸ ਕੁਝ ਕੁ ਮੀਡੀਆ ਨੇ ਇਸ ਖਬਰਾਂ ਨੂੰ ਕਾਫੀ ਤੋੜ ਮਰੋੜ ਕੇ ਦਿੱਤਾ ਕਿ ਪਰਿਵਾਰ ਨੇ ਕੁਝ ਸਟੇਟਮੈਂਟ ਦਿੱਤੀ ਹੈ ਕਿ ਭਗਵੰਤ ਮਾਨ ਨੂੰ ਉੱਥੋਂ ਚਲੇ ਜਾਣ ਲਈ ਕਿਹਾ ਗਿਆ। ਅਸੀਂ ਪਰਿਵਾਰ 'ਚ ਵੀ ਸ਼ਾਮਲ ਸੀ, ਭਗਵੰਤ ਮਾਨ ਦੇ ਵੀ ਨਾਲ ਸੀ। ਮੈਂ ਮੀਡੀਆ ਨੂੰ ਚੈਲੰਜ ਕਰਦਾ ਕਿ ਜੇਕਰ ਉਹਨਾਂ ਕੋਲ ਕੋਈ ਵੀ ਇਸ ਤਰ੍ਹਾਂ ਦੀ ਸਟੇਟਮੈਂਟ ਹੈ ਤਾਂ ਪਬਲਿਕ ਦੇ ਵਿੱਚ ਲੈ ਕੇ ਆਉਣ ਤੇ ਇਸ ਤਰ੍ਹਾਂ ਦੀਆਂ ਝੂਠੀਆਂ ਖਬਰਾਂ ਤੋਂ ਲੋਕਾਂ ਨੂੰ ਬਚਣ ਦੀ ਲੋੜ ਹੈ ਜੀ। ਤੇ ਮੀਡੀਆ ਤੋਂ ਵੀ ਪੁੱਛਣ ਦੀ ਲੋੜ ਹੈ ਕਿ ਉਹਨਾਂ ਕੋਲ ਉਹ ਸਟੇਟਮੈਂਟ ਕਿੱਥੇ ਹੈ ਜਿਹੜੀ ਉਹਨਾਂ ਦੇ ਪਰਿਵਾਰ ਨੇ ਭਗਵੰਤ ਮਾਨ ਨੂੰ ਕਿਹਾ ਸੀ ਕਿ ਉੱਥੋਂ ਚਲੇ ਜਾਣ ਜੀ। ਧੰਨਵਾਦ।